ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜੇ ਅਨਸਰਾਂ ਦੇ ਵਰਖਲਾਫ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮ- ਮੁਹਿੰਮ ਵਿੱਢੀ ਹੋਈ ਆ। ਇਸ ਦੇ ਅਧੀਨ ਹੀ ਸਾਡਾ ਇੱਕ ਸੀਏ ਸਟਾਫ ਵਨ ਵਾਲੇ ਏਐਸਆਈ ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬੱਸ ਅੱਡਾ ਨੇੜੇ ਗਣੇਸ਼ਾ ਬਸਤੀ ਤੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਉਸ ਤੇ ਕਾਬੂ ਕਰਕੇ ਉਸ ਤੋਂ ਅਸੀਂ ਛਪੰਜਾ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਆ, ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰੂ ਤੇਗ ਬਹਾਦਰ ਮਹੱਲੇ ਦੇ ਵਿੱਚ ਰਹਿੰਦਾ ਸੀ। ਇਹ ਬਾਰ-ਬਾਰ ਸ਼ਹਿਰ ਦੇ ਵਿੱਚ ਮਹੱਲੇ ਬਦਲ-ਬਦਲ ਕੇ ਰਹਿ ਰਿਹਾ। ਹੁਣ ਇਹ ਫੇਜ਼ ਚਾਰ ਬਠਿੰਡਾ ਦੇ ਵਿੱਚ ਰਹਿ ਰਿਹਾ। ਇਹ ਜਿਹੜਾ ਵਿਅਕਤੀ ਆ, ਇਹ ਨਸ਼ੇ ਦਾ ਸੌਦਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ ਅਹ, ਸੱਤ ਵੱਖ-ਵੱਖ ਥਾਣੇ, ਸਾਡੇ ਬਠਿੰਡਾ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ ਸੱਤ ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਆ। ਤੇ ਅਸੀਂ ਇਹਦੀ ਜਿ- ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀਐਸ ਐਕਟ ਦੇ ਅਧੀਨ ਦੇ ਅਧੀਨ ਧਾਰਾਵਾਂ ਅਧੀਨ ਉਹਨੂੰ ਵੀ ਅਸੀਂ ਫਰੀਜ਼ ਕਰਵਾ ਰਹੇ ਹਾਂ ਤੇ ਬਾਅਦ ਦੇ ਵਿੱਚ ਇਹਦੀ ਨਿਲਾਮੀ ਕਰਵਾਈ ਜਾਊਗੀ।